ਫਤੇਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਲੜਾਈ ਹੈ ਸ਼੍ਰੋਮਣੀ ਅਕਾਲੀ ਦਲ ਇਕੱਲਾ ਲੜ ਰਿਹਾ ਹੈ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ ਦੂਜੇ ਪਾਸੇ ਦਿੱਲੀ ਵਾਲੀਆਂ ਪਾਰਟੀਆਂ ਸਾਰੀਆਂ ਹੀ ਪਾਰਟੀਆਂ ਦਿੱਲੀ ਵਾਲੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ ਤੁਸੀਂ ਜਾਣਦੇ ਹੋ ਕਿ ਕਾਲੀ ਦਲ ਥੋਡੀ ਪਾਰਟੀ ਹੈ ਬਾਪੂ ਬਾਦਲ ਨੇ ساری ਜ਼ਿੰਦਗੀ ਪੰਜਾਬ ਦੀ ਸੇਵਾ ਕੀਤੀ ਮੈਨੂੰ ਲੱਗਦਾ ਕੋਈ ਪਿੰਡ ਨਹੀਂ ਹੋਣਾ ਜਾਂ ਪਿੰਡ ਦਾ ਘਰ ਨਹੀਂ ਹੋਣਾ ਜਿੱਥੇ ਬਾਦਲ ਸਾਹਿਬ ਵੱਡੇ ਕਰੀਆ ਕੇ ਚਾਹ ਨੇ ਪੀਤੀ ਹੋਈ ਤੇ ਫੋਟੋ ਨਹੀਂ ਲੱਗੀ ਹੋਣੀ ਸਾਰਿਆਂ ਦੇ ਹੋਣੀ ਆ ਥੋੜੇ ਬਜ਼ੁਰਗਾਂ ਨੇ ਉਹਨਾਂ ਦੇ ਨਾਲ ਜੇਲਾਂ ਕੱਟੀਆਂ ਮੋਰਚੇ ਲਾਏ ਆ ਧਰਨਿਆਂ ਤੇ ਗਏ ਆ ਕਿਸਾਨੀ ਦੀ ਸੰਘਰਸ਼ ਰੇ ਆ ਇਤਿਹਾਸ ਅਕਾਲੀ ਦਲ ਦਾ ਹੈ ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ ਖਾਲਸਾ ਪੰਥ ਦੀ ਵੋਜ ਹੈ ਪੰਜਾਬੀਆਂ ਦੀ ਆਵਾਜ਼ ਹੈ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਹੈ ਹੁਣ ਮੇਰੇ ਕਿਸਾਨ ਵੀ ਬੈਠੇ ਆ ਜੋ ਕੁਛ ਕਿਸਾਨੀ ਨੂੰ ਮਿਲ ਰਿਹਾ ਹੈ ਜਾਂ ਜਿਹੜੀ ਚੀਜ਼ ਕਿਸਾਨੀ ਦਾ ਲੋਡ ਹੈ ਉਹ ਸਾਰਾ ਕੁਝ ਇੱਕ ਇਨਸਾਨ ਨੇ ਦਿੱਤਾ ਹੈ ਸਪਾ ਪ੍ਰਕਾਸ਼ ਸਿੰਘ ਬਾਦਲ ਨੇ ਤੇ ਸ਼ਰੋਮਣੀ ਕਾਲੀ ਦਲ ਨੇ ਪਤ్రਾਲੇ ਵਾਲਿਓ ਜਿਹੜੇ ਇੱਥੇ ਬਜ਼ੁਰਗ ਬੈਠੇ ਆ ਜਿਹੜੇ ਇੱਥੇ ਬਜ਼ੁਰਗ ਬੈਠੇ ਆ 40 ਸਾਲ ਪਹਿਲੇ ਬਜ਼ੁਰਗਾਂ ਨੂੰ ਪੁੱਛ ਲੋ ਕੀ ਹੁੰਦਾ ਸੀ ਟਿੱਬੇ ਹੁੰਦੇ ਸੀ ਇੱਥੇ ਕਿ ਨਹੀਂ ਟਿੱਬੇ ਬਾਦਲਪਿੰਡ ਤੋਂ ਬਠਿੰਡੇ ਤੱਕ ਸੜਕ ਨਹੀਂ ਹੁੰਦੀ ਸੀ ਟਿੱਬੇ ਹੁੰਦੇ ਸੀ ਜੇ ਅਸੀਂ ਆਉਣਾ ਸੀ ਦੱਬਣੀ ਆਉਂਦੇ ਸੀ ਦੱਬਣੀੋਂ ਬਠਿੰਡਾ ਸੜਕਾ ਜਾਂਦੀ ਸੀ ਜਿਹੜੀਆਂ ਕਸੀਆਂ ਕੱਡੀਆਂ ਜਿੰਨਾ ਖੇਤੀ ਹੋਣ ਲੱਗੀ ਉਹ ਬਾਦਲ ਸਾਹਿਬ ਨੇ ਕੱਡੀਆਂ ਨੇਹਰਾਬਾਲ ਸਾਹਿਬ ਨੇ ਕੱਡੀਆਂ ਫੋੜੇ ਪੱਕੇ ਖਾਲੇ ਬਾਦਲ ਸਾਹਿਬ ਨੇ ਕੀਤੇ ਅੰਡਰਗਰਾਉਂਡ ਪਾਈਪ ਸਿਸਟਮ ਬਾਦਲ ਸਾਹਿਬ ਨੇ ਆਂਦੀਆਂ 15 ਲੱਖ ਟਿਊਬਲ ਕਨੈਕਸ਼ਨ ਪੰਜਾਬ ਦੇ ਆ 13 ਲੱਖ ਟਿਊਬਲ ਕਨੈਕਸ਼ਨ ਦਾ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਆ ਆ ਜਿਹੜੀਆਂ ਮੰਡੀਆਂ 'ਚ ਬੈਠੇ ਆਂ ਆ ਮੰਡੀ ਆ ਬਣਾਈਆਂ ਬਾਦਲ ਸਾਹਿਬ ਨੇ ਨਹੀਂ ਤਾਂ ਆਪਾਂ ਕਿੱਥੇ-ਕਿੱਥੇ ਜਾਂਦੇ ਸੀ ਆ ਮੁਫਤ ਬਿਜਲੀ ਬਾਦਲ ਸਾਹਿਬ ਦੀ ਆ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ ਪੁਰਾਣੇ ਬਜ਼ੁਰਗ ਤੇ ਜਾਂਦੇ ਆ ਆ ਤਾਂ ਬਾਦਲ ਸਾਹਿਬ ਪਹਿਲੀ ਵਾਰ ਸਰਕਾਰ ਬਣੇ ਉਹਨੇ ਪਹਿਲਾ ਕੰਮ ਕੀਤਾ ਟੈਕਸ ਕੱਟਦਾ ਟਰੈਕਟਰ ਤੇ ਕਹਿੰਦਾ ਜੱਟ ਦਾ ਗੱਡਾ ਓਵੇਂ ਗਰੀਬ ਭਰਾ ਨੂੰ ਤੁਸੀਂ ਦੇਖੋ ਆਟਾ ਦਾਲ ਸਕੀਮ ਨੀਲੇ ਕਾਰਡ ਬਣਾਉਣ ਵਾਲੇ ਬਾਦਲ ਸਾਹਿਬ ਅਕਾਲੀ ਦਲ ਹੈ ਆਟਾ ਦਾਲ ਦੇਣ ਵਾਲੇ ਬਾਦਲ ਸਾਹਿਬ ਅਕਾਲੀ ਦਲ ਛਕਨ ਦੇਣ ਵਾਲੇ ਅਕਾਲੀ ਦਲ ਪੈਨਸ਼ਨਾਂ ਦੇਣ ਵਾਲੇ ਅਕਾਲੀ ਦਲ ਮੁਫਤ ਦਵਾਈ ਕਿੰਦਰ ਸਰਕਾਰੀ ਹਸਪਤਾਲਾਂ ਦੁਕਾਨਾਂ ਖੋਲਣ ਵਾਲਾ ਕਾਲੀ ਦਲ ਭਗਤਪੂਰਨ ਸਿੰਘ ਸਿਹਤ ਬੀਮਾ ਜਿੱਥੇ 5 ਲੱਖ ਦਾ ਇਲਾਜ ਕਰ ਸਕਦੇ ਸੀ ਉਹ ਵੀ ਕਾਲੀ ਦਲ ਨੇ 200 ਯੂਨਿਟ ਬਿਜਲੀ ਦੇ ਤੁਸੀਂ ਮੁਫਤੀ ਉਹ ਵੀ ਕਾਲੀ ਦਲ ਨੇ ਲੜਕੀਆਂ ਨੂੰ ਸਰਕਾਰੀ ਸਕੂਲੀ ਪੜ੍ਹਨ ਵਾਲੀ 11ਵੀਂ ਤੇ 12ਵੀਂ ਨੂੰ ਸਾਈਕਲ ਦੇਣ ਵਾਲਾ ਪਾਰਟੀ ਕਾਲੀ ਦਲ ਸਾਰਾ ਕੁਝ ਹੀ ਬੰਦ ਅੱਜ ਕੱਲ੍ਹ ਕਾਰਡ ਦਾਲਾਂ ਤਾਂ ਆਉਂਦੀਆਂ ਨਹੀਂ ਕਾਰਡ ਕੱਟੇਗੇ ਫਿਗਨ ਤਾਂ ਅੱਜ ਤੱਕ ਨਹੀਂ ਆਇਆ ਪੈਨਸ਼ਨਾਂ ਆਦੀਆਂ ਕਰਤੀਆਂ ਕਿਉਂਕਿ ਖਰਚਾ ਘਟਾ ਰੇ ਆ ਮੁੱਖ ਮੰਤਰੀ ਤੀਰਥ ਯਾਤਰਾਇਂ ਕਰਾਉਂਦੇ ਸੀ ਉਹ ਵੀ ਬੰਦ ਪਸ਼ੂ ਮੇਲੇ ਮੈਂ ਕਰਾਉਂਦਾ ਸੀ ਕਿ ਲੋਕੀ ਜਾਨਵਰਾਂ ਦਾ ਸ਼ੌਂਕ ਸੀ ਦੇਖੋ ਉਹਦੇ ਬਾਅਦ ਕਿੰਨਾ ਮੱਝਾਂ ਗਾਈਆਂ ਰੱਖਣ ਲੱਗ ਗਏ ਲੋਕੀ ਤੇ ਦੁੱਧ ਕਿੰਨਾ ਵੱਧ ਗਿਆ ਘੋੜਿਆਂ ਦੇ ਮੇਲੇ ਕਰਾਉਂਦੇ ਸੀ ਘੋੜਿਆਂ ਦਾ ਕਿੰਨਾ ਸ਼ੌਂਕ ਵਧਾਇਆ ਉਹ ਵੀ ਬੰਦ ਵਰਲਡ ਕੱਪ ਕਬੱਡੀ ਕਰਾਉਂਦਾ ਸੀ ਕਬੱਡੀ 16 ਮੁਲਕਾਂ ਚ ਕਬੱਡੀ ਖੇਡ ਪਜਾਦੀ ਤੇ ਵਰਲਡ ਕੱਪ ਕਰਾਉਂਦੇ ਸੀ ਮਹੀਨ ਇੱਕ ਮਹੀਨਾ ਮੇਲਾ ਲੱਗ ਜਾਂਦਾ ਸੀ ਬੰਦ ਸੇਵਾ ਕੇਂਦਰ ਖੋਲੇ ਸੀ ਉਹ ਵੀ ਬੰਦ ਕਰਦੇ ਇਹਨਾਂ ਨੇ ਪਿਛਲੇ 10 ਸਾਲ ਜਿੰਨੀ ਤਰੱਕੀ ਤੇ ਸਪੀਡ ਤੇ ਆਪਾਂ ਕੰਮ ਸ਼ੁਰੂ ਕੀਤਾ ਸਾਰਾ ਹੀ ਆਪਾਂ ਬ੍ਰੇਕਾਂ ਲਾ ਦਿੱਤੀਆਂ ਕਿੰਨਾ ਕਰਕੇ ਇੰਨਾ ਦਿੱਲੀ ਵਾਲੀਆਂ ਪਾਰਟੀਆਂ ਦੇ ਝੂਠ ਕਰਕੇ ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਗੁਰਕਾ ਸਾਹਿਬ ਦੀ ਸੌਂ ਖਾਦੀ ਜਿਹੜਾ ਮੰਦਾ ਇੱਕ ਦਿਨ ਵੀ ਮੱਥਾ ਨਹੀਂ ਟੇਕਦਾ ਉਹਦੀ ਹੁਣੇ ਸੌਂ ਖਾਲੀ ਤੇ ਆਪ ਮੰਨ ਲਈ ਤੇ ਉਹਦਾ ਭੁੱਲ ਗਿਆ ਮੁੱਕਰ ਗਿਆ 5 ਸਾਲ ਖਰਾਬ ਕਰਤੇ ਆਪਣੇ ਉਹਦੇ ਬਾਅਦ ਝਾੜੂ ਵਾਲੇ ਆਏ ਇੱਕ ਮੌਕਾ ਸਾਨੂੰ ਦੇ ਉਹ ਇੱਕ ਮੌਕਾ ਦੇ ਝਾੜੂ ਨੂੰ ਬੰਦਾ ਵੀ ਨਹੀਂ ਦੇਖਿਆ ਨੀਦਵਾਰ ਵੀ ਨਹੀਂ ਦੇਖਿਆ ਜਿਹੜਾ ਠੱਗ ਅਸੀਂ ਕੱਢਿਆ ਸੀ ਹੁਣ ਫਿਰ ਸਾਰਿਆਂ ਨੇ ਜਿਦਾਦਾ ਉਹ ਹੁਣੇ ਵੀ ਠੱਗੀ ਮਾਰੀ ਜਾਂਦੇ ਸਟਾਰ ਕੰਪੀਨਰ ਨਾ ਐਡੇ ਵੱਡੇ ਚੋਰ ਇਹਨਾਂ ਦੇ ਤੇ ਜਿਹੜੀ ਸੇਵਾ ਕਰਦੇ ਰਹੇ ਉਹ ਸਾਰੇ ਰੋਲ ਦੇ ਤੇ ਅੱਜ 5 3 ਸਾਲ ਖਰਾਬ ਹੋ ਗਏ ਅੱਜ ਨਸ਼ਾ ਘਰ ਘਰ ਚੱਲਣ ਲੱਗ ਗਿਆ ਕਿਉਂਕਿ ਤੁਹਾਡੇ ਐਮ.ਐਲ.ਏ ਵਰਗੇ ਮੀਨਾ ਲੈਂਦੇ ਆ 15 ਲੱਖ ਲੱਖ ਰੁਪਇਆ ਨਸ਼ੇ ਵੇਚਣ ਵਾਲਿਆਂ ਨੂੰ ਪੁਲਿਸਾਂ ਨੂੰ ਕਹਿੰਨਾ ਨੂੰ ਹੱਥ ਨਾਲ ਲਾਓ ਜੋ ਮਰਜ਼ੀ ਕਰੀ ਜਾਣ ਗੁੰਡਾਗਰਦੀ ਰਾਜ ਗੈਂਗਸਟਰ ਰਾਜ ਕਰ ਰਹੇ ਆ ਟੈਲੀਫੋਨ ਕਰ ਰਹੇ ਆ ਫਰੋਤੀਆਂ ਲੈ ਰਹੇ ਆ ਬੈਂਕ ਲੁੱਟੇ ਜਾ ਰਹੇ ਆ ਕੋਈ ਕਿਪੀਆ ਡਵੈਲਪਮੈਂਟ ਨਹੀਂ ਆਈ ਬਾਦਲ ਸਾਹਿਬ ਦੀ ਸਰਕਾਰ ਸੀ ਤੁਸੀਂ ਤੁਹਾਡੇ ਪਿੰਡਾਂ ਸੰਗ ਦਰਸ਼ਨ ਕਰਦੇ ਸੀ ਤੁਸੀਂ 20 ਲੱਖ ਮੰਗਦੇ ਸੀ 50 ਲੱਖ ਤੁਹਾਨੂੰ ਦੇ ਕੇ ਜਾਂਦੇ ਸੀ ਆ ਮੇਰੇ ਪਿੰਡ ਵਾਲਿਆਂ ਨੇ ਤੁਹਾਨੂੰ ਮੈਨੂੰ ਲਿਸ ਦਿੱਤੀ ਹੈ ਕੀ ਕਾਲੀਦਾਲ ਸਰਕਾਰ ਸਮੇਂ ਪਿੰਡ ਪਥਰਾਲਾ ਪਠਿੰਡਾ ਵਿੱਚ ਵਿਕਾਸ ਕਾਰਜਾਂ ਦੀ ਵੀਰਵਾ दाना ਮੰਡੀ ਅਕਾਲੀ ਦਲ ਨੇ ਦੋ ਵਾਟਰ ਵਰਕਸ ਅਕਾਲੀ ਦਲ ਨੇ ਸੇਵਾ ਕੇਂਦਰ ਅਕਾਲੀ ਦਲ ਨੇ ਆਰਓ ਸਿਸਟਮ ਅਕਾਲੀ ਦਲ ਨੇ 12ਵੀਂ ਤੱਕ ਦਾ ਸਕੂਲ ਅਪਗ੍ਰੇਡ ਕੀਤਾ ਅਕਾਲੀ ਦਲ ਨੇ ਮੌਕੇ ਤੋਂ ਮੌਕੇ ਤੇ ਮੋਟਰਾਂ ਲਾਈਆਂ ਦੇਖੋ ਮੋਕਿਆਂ ਤੇ ਵੀ ਮੋਟਰਾਂ ਲਾਤੀਆਂ ਅਕਾਲੀ ਦਲ ਨੇ ਪਿੰਡ ਦੀ ਫਿਰਨੀ ਚਾਰ ਫਿਰੇ ਤੇ ਪੱਕੀ ਕੀਤੀ 66 ਕੇਵੀ ਦਾ ਬਿਜਲੀ ਦਾ ਗ੍ਰਿਡ ਕਾਲੀਦਲ ਨੇ ਪਿੰਡ ਪਸਰਾਲਾ ਤੋਂ ਪਿੰਡ ਤੱਕ ਦੀ ਚਾਲ ਕੋ ਸੜਕ ਕਾਲੀਦਲ ਨੇ ਮਿਜਲੀਆ ਮਿਜਲੀ ਦੀ ਅੰਮੂ ਟ੍ਰਾਮ ਟੇਬਲ ਕਨੈਕਸ਼ਨ ਵਾਲੀਆਂ 10 ਇੰਚੀ ਖਾਲੇ ਪੱਕੇ ਲੜਕੀਆਂ ਨੂੰ ਸਾਈਕਲ ਅੱਜ ਸਲਾਈ ਮਸ਼ੀਨਾਂ ਲੜਕੀਆਂ ਨੂੰ ਸਾਈਕਲ ਜਿੰਮ ਦਾਸ ਮੈਂ ਕਹਿੰਦਾ ਹਰ ਪਿੰਡ ਦੀ ਕਹਾਣੀ ਹੈ ਅ 10 ਸਾਲ ਆਪਣੇ ਖਰਾਬ ਹੋ ਗਏ ਜਿਹੜੇ 20 ਸਾਲ ਦਾ ਸੀ 30 ਸਾਲ ਦਾ ਹੋ ਗਿਆ 50 ਸਾਲ ਵਾਲਾ 60 ਸਾਲ ਦਾ ਹੋ ਗਿਆ 10 ਸਾਲ ਜ਼ਿੰਦਗੀ ਦੀ ਆਪਾਂ ਖਰਾਬ ਕਰ ਲੇ ਤੁਸੀਂ ਪਹਿਲੇ ਦੱਬ ਵਾਲੀ ਤੋਂ ਬਠਿੰਡੇ ਜਾਂਦੇ ਜੀ ਛੋਟੀ ਸੜਕ ਆ ਸੜਕਾਂ ਅਸੀਂ ਮਨਜ਼ੂਰ ਕੀਤੀਆਂ ਜੇ ਆਪਣੀ ਸਰਕਾਰ ਹੁੰਦੀ ਤਾਂ 4 ਸਾਲ ਪਹਿਲੇ ਬਣ ਜਾਣੀਆਂ ਸੀ ਅੱਜ ਅੰਮ੍ਰਿਤਸਰ ਬਠਿੰਡੇ ਤੋਂ ਭਾਵੇਂ ਤੁਸੀਂ ਅੰਮਰਸਰ ਚਲੇ ਜਾਓ ਚੰਡੀਗੜ੍ਹ ਚਲੇ ਜਾਓ ਕਿੱਡੀ ਗੱਜੀਆਂ ਸੜਕਾਂ ਬਣਾਤੀਆਂ ਆ ਬਿਜਲੀ ਦੇ ਥਰਮਲ ਪਲਾਨਟ ਦੇਖੋ ਲਾ ਕੇ ਪਹਿਲੇ ਗਰਮੀ ਸਾਰੇ ਮਰਦੇ ਹੁੰਦੇ ਸੀ 5 ਘੰਟੇ 6 ਘੰਟੇ ਮੈਨੂੰ ਲੱਗਦਾ ਜਦੋਂ ਰੈਲੀਆਂ ਤੇ ਹੁੰਦੇ ਸੀ ਐ ਇੱਕ ਨਾਲ ਲੈ ਕੇ ਹੁੰਦੇ ਸੀ ਇੱਕ ਚੀਜ਼ ਇਹ ਅਖਬਾਰ ਚੱਕ ਲੈ ਹੁੰਦੇ ਸੀ ਕੋਈ ਆ ਕੋਈ ਕਿਤਾਬ ਲੈ ਆਉਂਦੇ ਸੀ ਤੇ ਹੁਣ 24 ਘੰਟੇ ਆਰਾਮ ਨਾਲ ਮੈਨੂੰ ਤਾਂ ਯਾਦ ਹੈ ਜਦੋਂ ਮੈਂ ਛੋਟਾ ਹੁੰਦਾ ਸੀ ਇਕੋ ਕੱਪੜੇ ਦਾ ਵੱਡਾ ਪੱਖਾ ਜਿਹਾ ਬਣਾਇਆ ਹੁੰਦਾ ਸੀ ਜਿਵੇਂ ਇੱਕ ਬੰਦਾ ਖਿੱਚੀ ਜਾਂਦਾ ਦੰਦਾ ਇੱਕ ਬੰਦਾ ਸੌਂ ਲੈਂਦਾ 6 ਘੰਟੇ ਦੂਜਾ ਜਾਗਦਾ ਰਹਿੰਦਾ ਕੋਠੇ ਤੇ ਪੈਂਦੇ ਨੇਰੀ ਆ ਜਾਂਦੀ ਗਰਮੀ ਨਾਲ ਫਿਰ ਉਹ ਜਿਹੜੀ ਚਾਦਰ ਪਾਈ ਦੀ ਸੀ ਉਹਨੂੰ ਭਿਓ ਲੈਂਦੇ ਸੀ ਪਾਣੀ ਨਾਲ ਉਹ ਹਵਾ ਜਿਹੜੀ ਵਿੱਚ ਦੀ ਟਪਦੀ ਸੀ ਐ ਲੱਗਦਾ ਜਿਵੇਂ ਕੂਲਰ ਚੱਲਦਾ ਹੈ ਅੱਜ ਸਾਰਿਆਂ ਦੇ ਘਰੇ ਏਸੀ ਲਾਈ ਬਠਿਆ ਨਾਲੇ ਤੁਸੀਂ ਤਾਂ ਕੋਈ ਪ੍ਰਵਾਹ ਹੀ ਨਹੀਂ ਕੀਤੀ ਕੁੰਨੀਆਂ ਕਾਨੀਆਂ ਵੀ ਲਾ ਲੈਂਦੇ ਸੀ ਕਾਲੀ ਸਰਕਾਰ ਦੇ ਜਾਣ ਕੋਈ ਪੁੱਛਦਾ ਤਾਂ ਨਹੀਂ ਸੀ ਨਾ ਅਜੇ ਇੱਕ ਦੱਸਿਓ ਜਿਹੜੇ ਕੁੰਨੀਆਂ ਲਾਉਂਦੇ ਕਿੰਨੇ ਹੱਥ ਘੜੇ ਕਰ ਦੂਗਾ ਇਹਦਾ ਮਤਲਬ 5000 ਦਾ ਤਾਂ 5-4-5000 ਰੁਪਏ ਮਹੀਨੇ ਦਾ ਤੁਹਾਨੂੰ ਤਾਂ ਕਿਸੇ ਉਹ ਨੌਕਰੀ ਦਿੱਤੀ ਮਾਦਰੀ ਆਟਾ ਜਾਲਾਉਂਦਾ ਸੀ ਬਾਦਲ ਸਾਹਿਬ ਦੇ ਟਾਈਮ ਆਟਾ ਦਾ ਲਾਉਂਦਾ ਸੀ ਸ਼ਗਨ ਆਉਂਦੇ ਸੀ ਪੈਨਸ਼ਨ ਆਉਂਦੀ ਸੀ ਸਾਰਾ ਕੁਝ ਝਾੜੂ ਨੇ ਕੀਤਾ ਤੁਸੀਂ ਐਂ ਕਰਿਓ ਜਦੋਂ ਘਰੇ ਗਏ ਨਾ ਸਭ ਤੋਂ ਪਹਿਰੇ ਝਾੜੂ ਨੂੰ ਦਰਵਾਜੇ ਦੇ ਨਾਲ ਕਿ ਅਗਲਾ ਦਿਓ ਅਗਲਾ ਦਿਓ ਹੁਣ ਆਪਾਂ ਝਾੜੂ ਨਹੀਂ ਦੇਖਣਾ ਪੋਚਾ ਲਾਉਣ ਲੱਗ ਜਿਓ ਝਾੜੂ ਨਹੀਂ ਰੱਖਣਾ ਕਰੇ ਆ ਮਰਵਾਇਆ ਹੀ ਝਾੜੂ ਨੇ ਆਪਣੇ ਵਿੱਚ ਬੀਬੀ ਹਰਗਪਿੰਦ ਕੌਰ ਜੋ ਇਸਤਰੀ ਕਾਲੀ ਦਲ ਦੇ ਪੰਜਾਬ ਪ੍ਰਧਾਨ ਹੈ ਦੇਖੋ ਬੀਬੀ ਜੀ ਨੇ ਬੜੀ ਮਿਹਨਤ ਕੀਤੀ ਮੈਨ ਲੱਗਦਾ ਆ 2 ਮਹੀਨੇ 3 ਮਹੀਨੇ ਮੈਂ ਪੰਜਾਬ ਚ ਲੱਗੇ ਰਿਆ ਬੀਬੀ ਜੀ ਇੱਥੇ ਘਰ ਘਰ ਲੱਗੇ ਰਹੇ ਅੱਜ ਦੇਖੋ ਕਿੰਨੀ ਵੱਡੀ ਬੀਬੀਆਂ ਦੀ ਟੀਮ ਅੱਜ ਖੜੀ ਹੋਈ ਹੈ ਤੇ ਆ ਪਿਛਲੀ ਵਾਰ ਬੀਬੀਆਂ ਨੇ ਉਹ 1000 ਰੁਪਏ ਕਰਕੇ ਝਾੜੂ ਪਾਈਆਂ ਸੀ ਪਾਈਆਂ ਸੀ ਕਿ ਨਹੀਂ 1000 ਰੁਪਏ ਕਰਕੇ 1000 ਆਇਆ ਕਿ ਨਹੀਂ ਉਹ ਜਿਹੜਾ ਤੁਹਾਡੇ ਐਮਐਲਏ ਦਾ ਨਾਂ ਕੀ ਹੈ ਅਮਿਤ ਰਤਨ ਕੋਲੇ ਆ ਗਿਆ ਘਰੇ ਪਿਆ ਉਹਦੇ ਬੋਰੀਆਂ ਜਾ ਕੇ ਲਿਆ ਉਹਦੇ ਪੈਸਾ ਆਪਣਾ ਉਹ ਸਾਰੇ ਮਲੇ ਰੱਖੀ ਬੈਠੇ ਆਪ ਬਣਦੇ ਨਹੀਂ ਹੁਣ ਤਾਂ 25 ਹਜ਼ਾਰ ਹੋ ਗਿਆ ਉਹ ਅਮਿਤ ਰਤਨ ਕੋਲੇ ਪਿਆ ਹੈ ਘਰੇ ਪੈਸਾ ਰੱਖੀ ਬੈਠੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਲਿਆਓ ਆਪਣਾ ਰਾਜ ਕਰੀਏ ਤਰੱਕੀ ਬਣਾਈਏ ਨੂੰ ਇੱਥੇ ਕਾਰਖਾਨੇ ਲਾਈਏ ਇੱਥੇ ਡਵੈਲਪਮੈਂਟ ਕਰਾਈਏ ਵਾਪਸ ਆਟਾਦਲ ਸ਼ੁਰੂ ਕਰੀਏ ਸ਼ਗਨ ਸਕੀਮਾ ਸ਼ੁਰੂ ਕਰੀਏ ਤੁਹਾਨੂੰ ਹੋਰ ਸਹੂਲਤਾਂ ਦਈਏ ਦੇਖੋ ਪੰਜਾਬ ਨੂੰ ਸਮਝਦਾ ਹੈ ਕਾਲੀ ਦਲੀ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਰਹਿਣਾ ਇੱਥੇ ਹੈ ਨਾ ਕਿ ਤੇ ਜਾ ਸਕਦੇ ਆ ਤੁਹਾਡੇ ਵਿੱਚ ਵਿਚਰਦੇ ਰਹਿੰਦੇ ਆ ਆ ਜਿਹੜੇ ਦਿੱਲੀ ਵਾਲੇ ਕੇਜਰੀਵਾਲ ਨੂੰ ਆਪ ਕੰਧਾਂ ਦੇ ਲਿਖਤਾ ਜੀ ਇੱਕ ਮੌਕਾ ਕੇਜਰੀਵਾਲ ਲੱਭੀ ਨਹੀਂ ਹਲੇ ਤੱਕ ਨਹੀਂ ਆਇਆ ਕੇਜਰੀਵਾਲ ਕਿੱਥੇ ਆਇਆ ਨਾ 5 ਸਾਲ ਕਾਂਗਰਸ ਦੇ ਆਉਂਦੇ ਹੀ ਨਹੀਂ ਇਸ ਕਰਕੇ ਮੈਂ ਬਠਿੰਡੇ ਵਿਧਾਇਤੀ ਵਾਲੇ ਨੂੰ ਬੇਨਤੀ ਕਰਦਾ ਹਾਂ ਦੇਖੋ ਐਕਤੀ ਝਾੜ ਵਧੀਆ ਹੋਣਾ ਚਾਹੀਦਾ ਠੀਕ ਹੈ ਐਕਤੀ ਦਾ ਐਕਤੀ ਬੀਬੀ ਚੰਗਾ ਸਾਰਾ ਕੋਈ ਸਾਰਾ ਸਿਸਟਮ ਆਪਾਂ ਰੇ ਰੂ ਪੂਰੀ ਪਾ ਕੇ ਰੱਖੀ ਹੈ ਹੈ ਮੌਸਮ ਵੀ ਠੀਕ ਹੈ ਆ ਜਿਹੜਾ ਮੌਸਮ ਹੈ ਗਰਮੀ ਦਾ ਇੰਨੀ ਧੁੱਪ ਦਾ ਅਕਲੇ ਕਾਲੀ ਚੱਲ ਸਕਦੇ ਨਾ ਕਾਂਗਰਸੀ ਚੱਲ ਸਕਣ ਨਾ ਝਾੜੂ ਵਾਲੇ ਚੱਲ ਸਕਣ ਉਹ ਤਾਂ ਸਾਰੇ ਵੜ ਗਏ ਖੁੱਡਾਂ 'ਚ ਏਸੀ 'ਚ ਆਦਾ ਜ਼ੀ ਆ ਤੁਰੇ ਫਿਰਦੇ ਆ ਕਿ ਹੈ ਬਸ ਹੁਣ ਤਾਂ ਤੁਹਾਡੇ ਘਰ ਤੱਕੜ ਮੈਂ ਪੱਟੀ ਸਾਹਿਬ ਨੇ ਮੈਨੂੰ ਵਾਦਾ ਕੀਤਾ ਕਿ ਮੈਂ 20000 ਤੋ ਟੱਡ ਪਾਉਂਗਾ ਠੀਕ ਹੈ ਜਗਾਰਾ ਛੱਡ ਦੇ ਮੈਂ ਤੁਹਾਨੂੰ ਇੰਨਾ ਕਰਦਾ ਜਿਸ ਦਿਨ ਸਰਕਾਰ ਬਣ ਗਈ ਤੁਸੀਂ ਦੇਖੋਗੇ ਮੇਰੇ ਕੰਮ ਕਰਨ ਦਾ ਤਰੀਕਾ ਵੀ ਤੁਹਾਨੂੰ ਪਤਾ ਹੀ ਹੋਰ ਕਿਸੇ ਨੂੰ ਨਹੀਂ ਆਪਾਂ ਡੱਬ ਦਿਨੇ ਉਹਨੇ ਕੰਮ ਹੈ ਮੋਟਰਾਂ ਦਾ ਟਰਾਈ ਸਾਡੇ ਮੋਟਰਾਂ ਦਾ ਕਰਦੇ ਆ ਕਿੰਨਾ ਕੋਲੇ ਟਿਊਬਲ ਕਨੈਕਸ਼ਨ ਹੈ ਨਹੀਂ ਹੱਥ ਘੜੇ ਕਰਿਓ ਯਾਰ ਪਹਿਲੇ ਦਿਨ ਪਹਿਲੇ ਹਫਤੇ ਸਾਰਿਆਂ ਨੂੰ ਪੂਰੇ ਪੰਜਾਬ ਜਿੰਨੇ ਚਾਹੀਦੇ ਇਹ ਆ ਆਪਾਂ ਆਪਾਂ ਕਿਹੜਾ ਕੋਈ ਰਾਹੁਲ ਗਾਂਧੀ ਨੂੰ ਪੁੱਛ ਕੇ ਫੈਸਲੇ ਕਰਨੇ ਹੀ ਆ ਕੇਜਰੀਵਾਲ ਨੂੰ ਪੁੱਛ ਕੇ ਆਦਾ ਆਪਾਂ ਤਾਂ ਆਪ ਹੀ ਦੱਬੀ ਹੋਣਾ ਕੰਮ ਤੇ ਐਂ ਕਰਕੇ ਆਪਣੀ ਪਾਰਟੀ ਨੂੰ ਤਗੜਾ ਕਰ ਦਿਓ ਆਪਣੇ ਬੀਬਾ ਹਰਸਿਮਰਨ ਕੌਰ ਨੇ ਬਹੁਤ ਮਿਹਨਤ ਕੀਤੀ ਹੈ ਬਹੁਤ ਸੇਵਾ ਕੀਤੀ ਹੈ ਏਮਜ਼ ਵਰਗੇ ਦੇਖੋ ਕਿੰਨੇ ਕਿੰਨੇ ਹਸਪਤਾਲ ਥੋੜੇ ਹਲਕੇ ਤਾਂ ਮੈਨੂੰ ਲੱਗਦਾ ਸਭ ਤੋਂ ਵੱਡੇ ਚੀਜ਼ਾਂ ਥੋੜੇ ਹਲਕੇ ਜੀ ਹੈ 에어ਪੋਰਟ ਵੀ ਇੱਥੇ ਏਮਜ਼ ਵੀ ਇੱਥੇ ਸੈਂਟਰਲ ਯੂਨੀਵਰਸਿਟੀ ਵੀ ਇੱਥੇ ਹਸਪਤਾਲ ਵੀ ਇੱਥੇ ਕਾਲਜ ਵੀ ਇੱਥੇ ਸਾਰਾ ਕੁਝ ਇੱਥੇ ਪਰ ਝਾੜ ਘਟ ਹੈ ਐਗਿਸ ਐਗਦੀ ਝਾੜ ਪੂਰਾ ਕਰ ਦਿਓ ਨਜ਼ਾਰਾ ਲਿਆ ਦਿਓ ਅਸੀਂ ਵੀ ਜਕਾਰੇ ਛੱਡੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਘਤ ਹੈ